ਬਾਈ, ਕੀ ਹਾਲ ਚਾਲ ਆ ਤੇਰਾ? ਸਭ ਠੀਕ ਠਾਕ ਹੈ? ਬਾਈ, ਮੈਂ ਤੇਰੇ ਇਸ ਗਾਣੇ ਦਾ ਦਿਲੋਂ ਫੈਨ ਹੋ ਗਿਆ, ਪੁਲਸੀਏ ਵਾਲੇ ਦਾ। ਬਾਈ, ਬਹੁਤ ਮਜ਼ਾ ਹੀ ਆ ਗਿਆ। ਮੈਂ ਤਾਂ ਸਾਰਾ ਦਿਨ ਤੇਰਾ ਗਾਣਾ ਸੁਣਦਾ ਰਹਿਣਾ, ਜਿੰਨਾ ਚਿਰ ਮੇਰਾ ਫੋਨ ਸਵਿਚ ਆਫ ਨਹੀਂ ਹੁੰਦਾ।
ਬਾਈ, ਰਿਪੀਟ ਤੇ ਚੱਲ ਰਿਹਾ ਗਾਣਾ, ਜਦੋਂ ਦਾ ਵੀ ਤੂੰ ਕੀਤਾ ਨਾ ਅਪਲੋਡ, ਇਹ ਰਿਪੀਟ ਤੇ ਆ ਰਿਹਾ ਗਾਣਾ ਵੀਰ। ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਤੇ ਇੱਕ ਟ੍ਰਿਬਿਊਟ ਹੈ ਵੀਰੇ ਤੇਰੇ ਗਾਣੇ ਵਾਸਤੇ ਆ। ਅਸੀਂ ਹਾਰਮੋਨੀਅਮ ਤੇ ਸੁਰਾਂ ਵੀਰੇ ਲੱਭ ਕੇ ਲੱਭ ਕੇ ਬਹਿ ਗਏ, ਹਾਰਮੋਨੀਅਮ ਤੇ ਸੁਰਾਂ ਨਹੀਂ ਲੱਭੀਆਂ।
ਸਾਨੂੰ ਗਾਣਾ ਨਹੀਂ ਪਤਾ ਲੱਗ ਰਿਹਾ ਕਿੱਥੋਂ ਸਟਾਰਟ ਕਰੀਏ, ਕਿੱਥੋਂ ਗਾਣਾ ਸਟਾਰਟ ਹੋਇਆ, ਕਿਹੜੇ ਕਾਲੇ ਤੋਂ ਤੂੰ ਸਟਾਰਟ ਕਰਿਆ, ਸਾਨੂੰ ਸੁਰਾਂ ਹੀ ਨਹੀਂ ਲੱਭ ਰਹੀਆਂ ਵੀਰ।
ਵੀਰ, ਇੱਧਰ ਤਾਲ ਨਹੀਂ ਮਿਲ ਰਹੀ, ਕਿਹੜੀ ਤਾਲ ਉਹਦੇ ਨਾਲ ਵਜਾਵਾਂ ਮੈਂ? ਤੇਰੇ ਗਾਣੇ ਨਾਲ ਤਾਲ ਦਾ ਹੀ ਨਹੀਂ ਪਤਾ ਲੱਗ ਰਿਹਾ ਵੀਰੇ, ਕਿਹੜਾ ਠੇਕਾ ਲੱਗੂਗਾ, ਕਿੱਥੋਂ ਸਮ ਹੈ, ਕਿੱਥੇ ਤਿਹਾਈ ਮਾਰਨੀ ਹੈ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਵੀਰ। ਤੇ ਕੋਸ਼ਿਸ਼ ਕੀਤੀ ਹੈ ਤੇਰੇ ਵਾਸਤੇ, ਦੋ ਕੁ ਜਿਹੜੇ ਸ਼ਬਦ ਅਸੀਂ ਬੋਲਣੇ ਚਾਹਾਂਗੇ ਟ੍ਰਿਬਿਊਟ। ਵੈਸੇ ਅਸੀਂ ਤੇਰੀ ਵੀਰੇ ਮੁਕਾਬਲਾ ਨਹੀਂ ਕਰ ਸਕਦੇ।
ਤੇਰਾ ਮੁਕਾਬਲਾ ਨਹੀਂ ਕਰ ਸਕਦੇ।
ਜਿਹੜੇ ਸੁਰ ਤੂੰ ਲਾ ਕੇ ਨਾ ਵੀਰੇ, ਉਹ ਸੁਰ ਤਾਂ ਅਸੀਂ ਲਾ ਹੀ ਨਹੀਂ ਸਕਦੇ ਹੈਗੇ, ਕੰਨਾਂ ਨੂੰ ਹੱਥ ਲਾ ਲਏ ਵੀਰ।
ਲਾ ਹੀ ਨਹੀਂ ਸਕਦੇ ਵੀਰ। ਬਾਕੀ ਜਦੋਂ ਵੀ ਤੇਰਾ ਟਾਈਮ ਲੱਗਿਆ, ਸਾਨੂੰ ਮਿਸਤਰੀ ਸਾਹਿਬ ਦੱਸ ਕੇ ਜਾਇਓ ਵੀ ਇਹ ਕਿਹੜੇ ਸੁਰ ਤੋਂ ਤੁਸੀਂ ਗਾਣਾ ਸਟਾਰਟ ਕਰਿਆ। ਬਾਕੀ ਸਾਡੀ ਸਪੋਰਟ ਪੂਰੀ ਹੈ ਤੇਰੇ ਨਾਲ ਦੋਨਾਂ ਬਾਈਆਂ ਦੀ। ਆਪਣਾ ਬਾਈ ਹੈ ਤਬਲਚੀ, ਆਪਾਂ ਹਾਰਮੋਨੀਅਮ ਤੇ ਵੀਰ, ਸਾਨੂੰ ਦੱਸ ਕੇ ਜਾਈਂ।
ਫੁੱਲ ਫੁੱਲ ਸਪੋਰਟ ਆ ਵੀਰੇ ਤੇਰੀ। ਕਿਤੇ ਲੋੜ ਹੋਵੇ ਤਬਲੇ ਦੀ, ਕਿਤੇ ਪ੍ਰੋਗਰਾਮ ਵੀਰੇ ਲਾਣੇ ਹੋਏ, ਹਾਜ਼ਰ ਆ ਵੀਰੇ ਤੇਰੇ ਨਾਲ ਅਸੀਂ।
ਚੰਗਾ ਵੀਰ।
ਜਿੱਥੇ ਦੇਸ਼ ਵਿਦੇਸ਼ ਚ ਕਿਤੇ ਵੀ ਵੀਰੇ।
ਚੰਗਾ ਵੀਰ, ਸਤਿ ਸ੍ਰੀ ਅਕਾਲ।
ਪਾਸਪੋਰਟ ਸਾਡੇ ਬਣੇ ਹੋਏ ਨੇ ਵੀਰੇ, ਕੋਈ ਗੱਲ ਨਹੀਂ।